NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਚਿੰਦੂਸ ਫੈਮਿਲੀ ਰੈਸਟੋ ਬਾਰ, ਇੱਕ ਮਲਟੀ ਕੁਜ਼ੀਨ ਰੈਸਟੋਰੈਂਟ ਦਾ ਸਵਾਦ ਜੋ ਤੁਹਾਨੂੰ ਹਮੇਸ਼ਾ ਰਹੇਗਾ ਯਾਦ। ਅੱਜ ਹੀ ਆਓ ਚਿੰਦੂਸ ਫੈਮਿਲੀ ਰੈਸਟੋ ਬਾਰ, ਚੰਡੀਗੜ੍ਹ ਰੋਡ, ਨਵਾਂਸ਼ਹਿਰ। ਕਾਲ seven eight three seven zero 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 six six.
ਜੀ, ਸਤਿ ਸ਼੍ਰੀ ਅਕਾਲ ਸਾਰੇ ਮਿੱਤਰਾਂ ਦੋਸਤਾਂ ਨੂੰ, ਸਤਿ ਸ਼੍ਰੀ ਅਕਾਲ। ਰੁਕਾ ਪਿਆਰ ਵਾਲਾ, ਇਹ ਮੈਂ ਨਹੀਂ ਕਹਿੰਦਾ, ਇਹ ਦਿਲਵਰ ਜੀ ਦਿਲਵਰ ਜੀ ਕਹਿੰਦੇ ਤੇ ਨਾਲ ਜੈਸਮੀਨ ਖਾਨ ਜੀ ਆ। ਮਾਤਾ ਨੇ ਰੁਕਾ ਇਹਨਾਂ ਨੂੰ ਭੇਜਿਆ। ਹੁਣ ਦੇਖਦੇ ਆ ਕਦੋਂ ਜਾਂਦੇ ਆ ਦਰਸ਼ਨ ਕਰਨ। ਗੀਤ ਆਇਆ ਇਹਨਾਂ ਦੋਹਾਂ ਦਾ, ਬਹੁਤ ਸੋਹਣਾ ਮਿੱਠਾ ਗਾਇਆ। ਗਾਇਕੀ ਤਾਂ ਇਹਨਾਂ ਦੀ ਪਹਿਲੇ ਵਾਰ ਕਮਾਲ ਹੈ। ਤੇ ਰੁਕਾ ਪਿਆਰ ਵਾਲਾ ਸਾਰਿਆਂ ਨੇ ਸੁਣਨਾ। ਮੱਖਣ ਜੀ ਦਾ ਲਿਖਿਆ, ਸਾਡੇ ਪੁਰਾਣਾ ਸਾਥੀ ਹੈ ਦਿਲਬਰ ਜੀ ਦਿਲਬਰ, ਵੀ ਆਰ ਡਮਾਣਾ, ਜੈਸਮੀਨ ਖਾਨ ਜੀ। ਸਤਿ ਸ਼੍ਰੀ ਅਕਾਲ, ਸਾਰੇ ਸੁਣੋ।
ਹਾਂਜੀ।
ਹਾਂਜੀ, ਮੈਂ ਤੁਹਾਡਾ ਆਪਣਾ ਗਾਇਕ ਲਖਵਿੰਦਰ ਲੱਖਾ, ਨਵਾਂ ਸ਼ਹਿਰ। ਸੋ ਮਾਂ ਦੇ ਭਗਤਾਂ ਲਈ ਬਹੁਤ ਹੀ ਖੁਸ਼ਖਬਰੀ ਹੈ ਜੀ। ਆ ਰੁੱਕਾ ਪਿਆਰ ਵਾਲਾ ਆਇਆ, ਮਾਂ ਦੀ ਬਹੁਤ ਹੀ ਪਿਆਰੀ ਭੇਟ, ਸਾਡੇ ਸਤਿਕਾਰਯੋਗ ਦਿਲਵਰ ਜੀ ਦਿਲਵਰ, ਜੈਸਮੀਨ ਖਾਨ, ਬਹੁਤ ਖੂਬਸੂਰਤ ਗਾਇਆ ਇਹਨਾਂ ਨੇ ਔਰ ਬੀ ਆਰ ਡਿਮਾਣਾ, ਬਾ ਕਮਾਲ ਮਿਊਜ਼ਿਕ ਤੇ ਅ, ਚੱਕ ਫੁੱਲੂ, ਮੱਖਣ ਚੱਕ ਫੁੱਲੂ ਜੀ ਨੇ ਲਿਖਿਆ ਹੈ। ਔਰ ਆਸ ਰੱਖਦੇ ਹਾਂ ਸਰੋਤਿਆਂ ਤੋਂ ਕਿ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਹੈ, ਸਪੋਰਟ ਕਰਨਾ, ਆਪਣਾ ਬਣਦਾ ਪਿਆਰ ਦੇਣਾ ਹੈ। ਜੈ ਮਾਤਾ ਦੀ।
ਅੱਜ ਇੱਕ ਭੇਟ ਰਿਲੀਜ਼ ਹੋਈ ਹੈ, ਦਿਲਵਰਜੀਤ ਦਿਲਵਰ ਤੇ ਬੀਬਾ ਜੈਸਮੀਨ ਖਾਨ। ਇਹਨੂੰ ਸੰਗੀਤ ਦਿੱਤਾ ਹੈ ਬੀ ਆਰ ਡਮਾਣਾ ਜੀ ਨੇ ਤੇ ਇਹਦੇ ਲੇਖਕ ਮੱਖਣ ਚੱਕ ਫੁੱਲੂ। ਔਰ ਇਹ ਸਰੋਤਿਆਂ ਦੀ ਕਚਹਿਰੀ ਦੇ ਵਿੱਚ ਜਨਾਬ ਦਿਲਵਰਜੀਤ ਦਿਲਵਰ ਹੋਣਾ ਨੇ ਅੱਜ ਪੇਸ਼ ਕੀਤੀ ਹੈ ਰੁੱਕਾ ਪਿਆਰ ਵਾਲਾ। ਮਾਤਾ ਦਾ ਰੁੱਕਾ ਇਹਨਾਂ ਨੂੰ ਆਇਆ ਔਰ ਇਹ ਰੁੱਕੇ ਦੇ ਵਿੱਚ ਕੀ ਕੁਝ ਲਿਖਿਆ, ਉਹ ਤੁਹਾਨੂੰ ਭੇਂਟ ਸੁਣਨ ਤੋਂ ਬਾਅਦ ਆਪਣੇ ਆਪ ਪਤਾ ਚੱਲ ਜਾਏਗਾ ਕਿ ਕਿਹੜਾ ਰੁੱਕਾ ਆਇਆ ਹੈ, ਮਾਤਾ ਨੇ ਕਿਹੜਾ ਰੁੱਕਾ ਭੇਜਿਆ ਹੈ। ਰੁੱਕਾ ਪਿਆਰ ਵਾਲਾ। ਸਾਰੇ ਇਹਨੂੰ ਸਪੋਰਟ ਕਰੋ, ਸਬਸਕ੍ਰਾਈਬ ਕਰੋ ਔਰ ਵੱਧ ਤੋਂ ਵੱਧ ਸ਼ੇਅਰ ਕਰੋ। ਬਹੁਤ ਬਹੁਤ ਧੰਨਵਾਦ।
ਮਹਾਮਾਈ ਦੇ ਭਗਤੋ, ਸਾਰਿਆਂ ਨੂੰ ਜੈ ਮਾਤਾ ਦੀ। ਮੈਂ ਤੁਹਾਡਾ ਆਪਣਾ ਗਾਇਕ ਦਿਲਵਰਜੀਤ ਦਿਲਵਰ, ਜੋ ਕਿ ਮੇਰੀ ਨਿਊ ਭੇਟ ਰੁੱਕਾ ਪਿਆਰ ਵਾਲਾ ਆਇਆ, ਜਿਸ ਦੇ ਲੇਖਕ ਨੇ ਮੱਖਣ ਚੱਕਫੂਲ ਵਾਲੇ, ਜਿਨ੍ਹਾਂ ਨੇ ਬਹੁਤ ਹੀ ਬਾਕਮਾਲ ਲਿਖਿਆ ਅਤੇ ਮੇਰੇ ਨਾਲ ਸਾਥ ਦਿੱਤਾ ਹੈ ਜਸਮੀਨ ਖਾਨ ਨੇ ਅਤੇ ਬੀ ਆਰ ਡਮਾਣਾ ਜੀ ਅਤੇ ਆਰ ਡੀ ਬੋਏ ਨੇ ਇਸ ਨੂੰ ਮਿਊਜ਼ਿਕ ਦਿੱਤਾ ਆ। ਜਸਵੀਰ ਜੱਸੀ ਮੱਤੇ ਬੜ ਵਾਲੇ ਇਸ ਨੇ ਇਸ ਦੀ ਵੀਡੀਓ ਬਣਾਈ ਆ ਅਤੇ ਮੈਂ ਇਹੀ ਆਸ ਕਰਦਾ ਸਾਰੇ ਭਗਤਾਂ ਨੂੰ ਵੀ ਇਸ ਨੂੰ ਵੱਧ ਤੋਂ ਵੱਧ ਸੁਣੋ ਅਤੇ ਸ਼ੇਅਰ ਕਰੋ ਅਤੇ ਕਮੈਂਟ ਕਰੋ ਅਤੇ ਸਬਸਕ੍ਰਾਈਬ ਕਰੋ। ਬਹੁਤ ਬਹੁਤ ਜੈ ਮਾਤਾ ਦੀ ਸਭ ਭਗਤਾਂ।
ਸਿਰਜਣ ਅਭਿਆਸ ਅਭਿਆਨ ਪੂਰੇ ਹਿੰਦੁਸਤਾਨ 'ਚ ਰਾਹੁਲ ਗਾਂਧੀ ਜੀ ਨੇ, ਖੜਗੇ ਸਾਹਿਬ ਨੇ ਚਲਾਇਆ ਔਰ ਉਹਦੇ ਵਾਸਤੇ ਨਵਾਂ ਸ਼ਹਿਰ ਸ਼ਹੀਦ ਫਤਿਹਗੜ੍ਹ ਸਾਹਿਬ ਦੇ ਭਗਤ ਸਿੰਘ, ਸ਼ਹੀਦ ਭਗਤ ਸਿੰਘ ਜ਼ਿਲ੍ਹੇ ਲਈ ਦੇਸਾਈ ਜੀ ਸਾਹਿਬ ਨੂੰ ਇੱਥੇ ਸਾਡੇ ਲਾਇਆ, ਲਾਲ ਜੀ ਦੇਸਾਈ ਜੀ। ਔਰ ਹੁਣੇ ਬੋਲ ਕੇ ਗਏ ਨੇ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਮੰਗੂਪੁਰ ਸਾਹਿਬ, ਖੇੜਾ ਜੀ ਅਬਜ਼ਰਵਰ ਦੇ ਨਾਲ, ਅਸ਼ਵਨੀ ਜੀ ਲੁਧਿਆਣੇ ਤੋਂ ਕੇ ਨਾਲ ਅਬਜ਼ਰਵਰ ਨੇ ਔਰ ਸੇਵਾਦਾਰ ਦੇ ਚੀਫ।
ਖਹਿਰਾ ਸਾਹਿਬ ਵੀ ਬੋਲਦੇ ਹੋ ਜਰਾ, ਅੱਜ ਅੱਜ ਦੇ ਸੰਬੰਧੀ ਬੋਲਦੇ ਹੋ।
ਧਨਸੋ ਸਾਹਿਬ, ਅ, ਅੱਜ ਤੁਸੀਂ ਸੰਗਠਨ ਨੂੰ ਲੈ ਕੇ ਅ, ਜਿਹੜਾ ਪੰਜਾਬ ਦੇ ਵਿੱਚ ਮੀਟਿੰਗਾਂ ਆਰੰਭ ਕੀਤੀਆਂ, ਇਹ ਕਿੱਥੇ ਤੱਕ ਮਤਲਬ ਜਾਇਜ਼ ਹੈਗਾ ਜਾਂ ਅ, ਇਹ VOTING ਦੇ ਆਧਾਰ ਦੇ ਉੱਤੇ ਮੀਟਿੰਗਾਂ ਜਿਹੜੇ ਚੁਣੇ ਜਾਣਗੇ?
ਨਹੀਂ ਨਹੀਂ ਬ੍ਰਦਰ, ਗੱਲ ਇਹ ਹੈ, ਪਾਰਟੀ ਦੇ ਵਿੱਚ ਅਕਸਰ ਇਹ ਗੱਲ ਚੱਲਦੀ ਹੁੰਦੀ ਸੀ ਪੂਰੇ ਦੇਸ਼ ਦੇ ਵਿੱਚ ਵੀ ਕਾਂਗਰਸ ਵਾਲੇ ਤਾਂ ਦਿੱਲੀ ਜਾਂਦੇ ਨੇ ਜਾਂ ਚਾਰ ਕੁ ਬੰਦੇ ਵੱਡੇ ਆਗੂ ਹੁੰਦੇ ਨੇ, ਕੋਈ ਜ਼ਿਲ੍ਹੇ ਦਾ ਪ੍ਰਧਾਨ ਚੁਣ ਦਿੰਦਾ ਹੈ, ਕੋਈ ਕਿਸੇ ਨੂੰ ਕੁਛ ਬਣਾ ਦਿੰਦਾ ਹੈ, ਕੋਈ ਭਰਾ ਬਲਾਕ ਪ੍ਰਧਾਨ ਬਣਾ ਦਿੰਦਾ। ਵਰਕਰ ਨੂੰ ਹਮੇਸ਼ਾ ਗਿਲਾ ਹੁੰਦਾ ਸੀ ਕਿ ਸਾਨੂੰ ਪੁੱਛਿਆ ਨਹੀਂ ਜਾਂਦਾ। ਇਹ ਗੱਲ ਰਾਹੁਲ ਗਾਂਧੀ, ਖੜਗੇ ਸਾਹਿਬ ਦੀ ਹਾਈ ਕਮਾਂਡ ਦੇ ਕੰਨ 'ਚ ਪਈ। ਉਹਨਾਂ ਨੇ ਮਹਿਸੂਸ ਕੀਤਾ ਕਿ ਕਾਂਗਰਸ ਦੇ ਵਰਕਰ ਕੋਲੋਂ ਪੁੱਛ ਕੇ, ਜਿਹੜਾ ਹਰ ਵੇਲੇ ਲੜਨ ਲਈ ਝੰਡਾ ਚੱਕਿਆ ਫਿਰਦਾ, ਪਾਰਟੀ ਵਾਸਤੇ ਲੜਦਾ ਵੀ ਹੈ, ਪੋਸਟਰ ਵੀ ਲਗਾਉਂਦਾ ਹੈ, ਇਲੈਕਸ਼ਨ 'ਚ ਕੰਮ ਵੀ ਕਰਦਾ, ਰੈਲੀਆਂ 'ਚ ਵੀ ਜਾਂਦਾ, ਉਹਨਾਂ ਤੋਂ ਪੁੱਛਿਆ ਜਾਵੇ। ਪੂਰੇ ਦੇਸ਼ 'ਚ ਫੈਸਲਾ ਹੋਇਆ, ਜਿਵੇਂ ਲਾਲਜੀ ਦੇਸਾਈ ਸਾਹਿਬ ਨੇ ਕਿਹਾ, ਪਹਿਲਾਂ ਗੁਜਰਾਤ ਤੋਂ ਸ਼ੁਰੂ ਕੀਤਾ, ਜਿੱਥੇ ਬਹੁਤ ਔਖਾ ਕੰਮ ਸੀ, ਉੱਥੇ ਸਫਲ ਹੋਏ ਅਸੀਂ। ਔਰ ਇੱਥੇ ਪੰਜਾਬ 'ਚ ਵੀ ਸਾਰੇ ਜ਼ਿਲ੍ਹਿਆਂ ਦੇ ਵਿੱਚ ਅਬਜ਼ਰਵਰ ਲਗਾ ਕੇ, ਜਿਵੇਂ ਸਾਨੂੰ ਵੀ ਲਗਾਇਆ ਗਿਆ ਇੱਥੇ ਨਾਲ ਇਹਨਾਂ, ਜਿਵੇਂ ਅੱਜ ਤੁਸੀਂ ਦੇਖਿਆ ਸਾਰੇ ਵਰਕਰਾਂ ਨੂੰ ਖੁੱਲ੍ਹਾ ਕਿਹਾ ਕਿ ਤੁਹਾਡਾ ਗਿਲਾ ਸੀਗਾ ਕਿ ਸਾਨੂੰ ਪੁੱਛਿਆ ਨਹੀਂ ਜਾਂਦਾ ਵੀ ਦਿੱਲੀ ਤੋਂ ਜਿਹਨੂੰ ਅਸੀਂ ਜਾਣਦੇ ਨਹੀਂ ਉਹ ਪ੍ਰਧਾਨ ਬਣ ਜਾਂਦਾ ਸਾਡਾ। ਅੱਜ ਇਹ ਮੌਕਾ ਹੈ, ਰਾਹੁਲ ਗਾਂਧੀ ਦਾ, ਖੜਗੇ ਸਾਹਿਬ ਦਾ ਸੁਨੇਹਾ ਹੈ, ਤੁਹਾਨੂੰ ਕੱਲੇ ਕੱਲੇ ਨੂੰ ਮਿਲਿਆ ਜਾਏਗਾ ਵੀ ਵਰਤਮਾਨ ਪ੍ਰਧਾਨ ਆ ਉਹ ਠੀਕ ਹੈ ਜਾਂ ਦੂਸਰਾ ਕਿਹੜਾ ਬਣਾਉਣਾ ਚਾਹੁੰਦੇ ਹੋ, ਤੀਸਰਾ ਨੰਬਰ ਕੌਣ ਹੈ, ਚੌਥਾ ਨੰਬਰ ਕੌਣ ਹੈ, ਜਿਹਨੂੰ ਤੁਸੀਂ ਬਿਹਤਰ ਸਮਝਦੇ ਹੋ, ਜਿਹਨੂੰ ਤੁਸੀਂ ਕਹਿੰਦੇ ਹੋ ਕਿ ਆਹ ਬੰਦਾ ਵਰਕਰ ਕਰਦਾ ਜੀ, ਇਹ ਬੰਦਾ ਬੜੀ ਦੇਰ ਦਾ ਕਾਂਗਰਸ ਪਾਰਟੀ 'ਚ ਕੰਮ ਕਰ ਰਿਹਾ, ਇਹਨੂੰ ਮੌਕਾ ਮਿਲਣਾ ਚਾਹੀਦਾ। ਉਹ ਮੌਕਾ ਅੱਜ ਰਾਹੁਲ ਗਾਂਧੀ ਜੀ ਨੇ, ਖੜਗੇ ਸਾਹਿਬ ਨੇ ਵਰਕਰਾਂ ਨੂੰ ਦਿੱਤਾ ਔਰ ਲੀਡਰਸ਼ਿਪ ਆ ਕੇ ਅੱਜ ਵਰਕਰਾਂ ਦੇ ਘਰ ਆਈ ਹੈ, ਉਹਨਾਂ ਨੂੰ ਕਹਿ ਰਹੀ ਹੈ ਕਿ ਤੁਸੀਂ ਆਪਣੀ ਪਸੰਦ ਦੱਸੋ ਕਿ ਕਿਹਨੂੰ ਪ੍ਰਧਾਨ ਬਣਾਇਆ।
ਅ, ਸਰ, ਇਹ ਵਰਕਰਾਂ ਦੇ ਘਰਾਂ ਦੇ ਵਿੱਚ ਮੀਟਿੰਗਾਂ ਹੋ ਰਹੀਆਂ ਜਾਂ ਕਿ ਜਿਨ੍ਹਾਂ ਨੂੰ ਟਿਕਟਾਂ ਦਿੱਤੀਆਂ ਜਾ ਰਹੀਆਂ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੇ ਘਰਾਂ 'ਚ ਲੀਡ
ਨਹੀਂ, ਟਿਕ ਟਿਕਟਾਂ ਦਾ ਕੋਈ ਮਤਲਬ ਨਹੀਂ ਹੈ ਨਾ। ਟਿਕਟਾਂ ਅਜੇ ਤਾਂ ਡੇਢ ਸਾਲ ਪਿਆ ਯਾਰ ਸਰਕਾਰ ਇਲੈਕਸ਼ਨ ਨੂੰ, ਅਜੇ ਕੀ ਬਦਲੇ ਬੰਦੇ ਦਾ ਚੌਵੀ ਘੰਟੇ ਦਾ ਪਤਾ ਨਹੀਂ ਅਜੇ ਕੱਲ ਨੂੰ ਰਹਿਣਾ ਕਿ ਨਹੀਂ ਰਹਿਣਾ। ਗੱਲ ਤਾਂ ਪਾਰਟੀ ਮਜ਼ਬੂਤ ਕਰਨ ਦੀ ਹੈ। ਜੇ ਕਹਿੰਦਾ ਬਾਂਸ ਰਹੇ ਤਾਂ ਬੰਸਰੀ ਵੱਜੇਗੀ, ਜੇ ਬਾਂਸੇ ਵੱਢਿਆ ਗਿਆ ਤਾਂ ਬੰਸਰੀ ਬੁੰਸਰੀਆਂ ਕੁਛ ਨਹੀਂ ਬਣਨਾ। ਹੁਣ ਦੇਸ਼ ਨੂੰ ਬਚਾਉਣਾ ਹੈ, ਕਾਂਗਰਸ ਨੂੰ ਬਚਾਉਣਾ ਹੈ। ਜਿਹੜੇ ਕਾਂਗਰਸ ਦੇ ਵਰਕਰ ਨੇ ਦੇਸ਼ ਦੀ ਆਜ਼ਾਦੀ ਵੇਲੇ ਵੀ ਉਹਨਾਂ ਦੇ ਪੁਰਖਿਆਂ ਨੇ ਦੇਸ਼ ਦੀ ਆਜ਼ਾਦੀ 'ਚ ਹਿੱਸਾ ਪਾਇਆ ਔਰ ਕਾਂਗਰਸ ਪਾਰਟੀ ਲਈ ਖੜੇ ਨੇ, ਉਹਨਾਂ ਨਾਲ ਮਿਲਣ ਦੀ ਗੱਲ ਆ। ਕੋਈ ਜਰੀਆ ਤਾਂ ਚਾਹੀਦਾ ਹੀ ਹੈ ਨਾ ਕਿ ਬਿਨਾਂ ਜਰੀਏ ਤੋਂ, ਬਿਨਾਂ ਸਕੂਲ ਤੋਂ ਪੜ੍ਹਨ ਕਿੱਥੇ ਜਾਓਗੇ ਤੁਸੀਂ? ਅੱਜ ਜ਼ਿੰਮੇਵਾਰੀ ਕਿਸੇ ਦੀ ਆ, ਕੱਲ ਨੂੰ ਕਿਸੇ ਦੀ ਆ, ਪਰਸੋਂ ਨੂੰ ਕਿਸੇ ਦੀ ਆ, ਕਿਸੇ ਕੋਲ ਤਾਂ ਜਾਣਾ ਪਏਗਾ ਨਾ। ਜੇ ਖਬਰ ਭੇਜਣੀ ਆ, ਤੁਹਾਡੀ ਜ਼ਰੂਰਤ ਆ ਨਾ, ਤੁਹਾਡੀ ਜਗ੍ਹਾ ਹੋਰ ਤਾਂ ਨਹੀਂ ਕੋਈ ਲੈ ਸਕਦਾ। ਹਾਂ, ਕੱਲ ਨੂੰ ਹੋ ਸਕਦਾ ਤੁਹਾਡੀ ਮੀਡੀਆ ਵਾਲੇ ਕਿਸੇ ਹੋਰ ਨੂੰ ਲਾ ਦੇਣ, ਉਹ ਵੱਖਰੀ ਗੱਲ ਆ। ਅੱਜ ਤਾਂ ਤੁਹਾਡੀ ਜ਼ਰੂਰਤ ਹੈ।
ਸੋ ਕੋਈ ਨਾ ਕੋਈ ਬੰਦਾ ਆਗੂ ਹੁੰਦਾ ਜਿਹਦੇ ਜ਼ਰੀਏ ਇਹ ਗੱਲਾਂ ਹਾਈ ਕਮਾਂਡ ਨੇ ਪੁੱਛਣੀਆਂ ਨੇ ਵੀ ਭਾਈ ਦੱਸੋ ਤੁਸੀਂ, ਫੇਰ ਨਾ ਗਿਲਾ ਕਰਿਓ, ਕਿਹਨੂੰ ਪ੍ਰਧਾਨ ਬਣਾਉਣਾ ਉਹਨੂੰ ਬਣਾ।
ਪ੍ਰਧਾਨ ਦੀ।
ਨਹੀਂ ਨਹੀਂ, ਜ਼ਿਲ੍ਹਾ ਪ੍ਰਧਾਨ ਦੀ ਜੀ, ਜ਼ਿਲ੍ਹਾ ਪ੍ਰਧਾਨ। ਹਿੰਦੀ ਸਿੱਖਣੀ ਵੀ ਚਾਹੀਦੀ ਹੈ क्योंकि नेशनल बोली अपनी। सो कहने का भाव एक ही है, हर कांग्रेस वर्कर को ऐसे लगता था कि कांग्रेस वाले हमें पूछते नहीं है। जिला प्रधान बना दिया दिल्ली पे, जिसने चाह पिला दी जाके उसी को बना देते हैं, हम तो उसको जानते नहीं। और कहते हैं फलां ओहदेदार बना दिया, हमें तो पूछा नहीं है। ये सभी आपकी जो शिकायत थी सी I D के तौर पे और कांग्रेसमैन वहां जा जाके बताते रहे हैं कि हमें पूछ के बनाओ, कुछ बनाना है। राहुल जी ने, खड़गे जी ने ये पूरे हिंदुस्तान में फैसला दिया कि पहले लीडर बनाने से पहले, प्रधान बनाने से पहले वर्करों से पूछो। पूरे हिंदुस्तान में यह अभियान चल रहा है। आज आप के घर पर आके राहुल गांधी जी का मैसेज लेके जो इनको काम दिया है, हमें दिया है, आपसे एक एक को पूछना है किसको भैया प्रधान बनाना है, आप किसको चाहते हो, किसको जानते हो, कौन बढ़िया काम कर रहा है, क्या पहले वाला ठीक काम कर रहे हैं, उसके बाद कौन और हो सकता है, तीसरा कौन हो सकता है, चौथा कौन हो सकता है। अकेले से अकेले में बात होगी, कोई किसी को पता नहीं चलता, वेरी सीक्रेट, किसी को पता नहीं चलेगा। जो आपके मन में आए एक एक ओहदेदार रखकर सीधी बात करके अपनी बता के जाना, फिर ना कहना हमें तो पूछा ही नहीं है। अब आपके घर पे आए हैं पूछने के लिए, आप दिल्ली में नहीं जाके बोल रहे, आपके घर पर राहुल गांधी जी की टीम आई है आपके मन की बात पूछने के लिए कि कांग्रेस का लीडर कौन चाहिए, किसको प्रधान बनाना है। मैं फिर अपनी तरफ से और आपकी तरफ से देसाई साहब का, लाल जी का पूरे पूरे धन्यवाद करता हूं। और ये खुले दिल से बोलते हैं, एक घंटा नहीं, दो घंटे नहीं।
ਬੀਬੀਆਂ ਭਾਈ
ਨਾਲ।
देसाई साहब ये भी लोग कह देते हैं कि जब इलेक्शन आता है और वर्कर साथियों को रीढ़ की हड्डी बोल देते हैं और वह आगे पीछे कोई पूछता नहीं, मगर नवांशहर जिला जो है, जहाँ पर हमेशा ही कोई ना कोई फंक्शन है, वो चलता ही रहता है। और डिस्ट्रिक्ट प्रेसिडेंट हमारे जो अजय मंगूपुर जी हैं, ये बकायदा जिला कांग्रेस कमेटी की मीटिंग और ब्लॉक कांग्रेस कमेटी वाले भी हमेशा ये ताड़ना करते हैं कि भाई।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ। ਬੜੀ ਡਿਮਾਂਡ ਸੀ ਤੁਹਾਡੀ ਭੈਣਾਂ ਦੀ, ਭਰਾਵਾਂ ਦੀ ਕਿ ਪੇਟ ਦੀਆਂ ਬਿਮਾਰੀਆਂ ਵਾਸਤੇ ਕੋਈ ਨੁਸਖਾ ਤਿਆਰ ਕੀਤਾ ਜਾਵੇ। ਆਹ ਲਓ ਜੀ, ਹਾਜ਼ਰ ਹੈ ਸੁਖਮਨੀ ਮਜ਼ੂਨ ਤੁਹਾਡੇ ਪੇਟ ਵਾਸਤੇ। ਦੋ ਤਿੰਨ ਚਾਰ ਸਾਲ ਪੁਰਾਣਾ ਗੰਦ ਤੁਹਾਡੇ ਪੇਟ ਜਿਹੜਾ ਸਾਫ਼ ਨਹੀਂ ਹੋਇਆ, ਉਹ ਇਹਦੇ ਨਾਲ ਸਾਫ਼ ਹੋਊਗਾ। ਨਾ ਕਦੀ ਸਿਰ ਦੁਖੇਗਾ, ਨਾ ਕਦੀ ਕਬਜ਼ ਰਵੇਗੀ, ਲੱਤਾਂ ਨਹੀਂ ਫੁੱਲਣਗੀਆਂ, ਪੇਟ ਨਹੀਂ ਫੁੱਲੇਗਾ, ਮੋਟਾਪਾ ਨਹੀਂ ਆਵੇਗਾ। ਸ਼ੂਗਰ ਵਾਲਿਆਂ ਵਾਸਤੇ ਬਹੁਤ ਹੀ ਕਾਰਗਰ ਚੀਜ਼ ਹੈਗੀ ਹੈ ਸੁਖਮਨੀ ਮਜੂਨ। ਜੇ ਜੀਵਨ ਚਾਹੁੰਦੇ ਹੋ ਲਾਜਵਾਬ, ਵੀਹ ਦਿਨ ਬਾਅਦ ਲਾਓ ਸੁਖਮਨੀ ਜਲਾਬ। ਵੈਦ ਲਖਵਿੰਦਰ ਸਿੰਘ, ਨਵਾਂ ਸ਼ਹਿਰ, ਅਠਾਨਵੇਂ ਇੱਕ ਸੌ ਤਰਤਾਲੀ ਚੁਰਾਸੀ ਨੌ ਸੌ ਬਾਨਵੇਂ, ਸੁਖਮਨੀ ਮਜੂਨ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।